ਮੰਮੀ ਜੀ, ਦਵਾਈ ਦਾ ਟਾਈਮ ਹੋ ਗਿਆ ਤੁਹਾਡਾ ਤੇ ਦਵਾਈ ਲੈ ਲਓ ਪਹਿਲਾਂ,
ਹਾਂ ਚੱਲ ਮੈਂ ਆ ਚੱਲ ਖਾਨੀ। ਮੈਂ ਕਿਹਾ ਰੀਲਾਂ ਬੜੀਆਂ ਉਧੜੀਆਂ ਸੀਗੀਆਂ ਤੇਰੀਆਂ ਤੇ ਮੈਂ ਇੱਕੋ ਜਿਹੀਆਂ ਕਰਕੇ ਰੱਖ ਦਵਾਂ।
ਬਾਅਦ ਚ ਕਰਿਓ। ਆਹ ਲਓ ਦਵਾਈ ਪਹਿਲਾਂ ਖਾਵੋ।
ਚੰਗਾ ਹੋ ਗਿਆ ਮੈਨੂੰ ਚੇਤਾ ਕਰਾ ਤਾ, ਮੈਨੂੰ ਇਹ ਚੇਤਾ ਹੀ ਨਹੀਂ, ਸਵੇਰ ਦੀ ਮੈਂ ਦਵਾਈ ਨਹੀਂ ਅੱਜ ਖਾਧੀ।
ਮੈਨੂੰ ਚੇਤਾ ਸੀ ਨਾ ਮੰਮੀ ਜੀ, ਪਹਿਲਾਂ ਖਾ ਲਓ ਦਵਾਈ।
ਲਿਆ ਇੱਥੇ ਦਹੀਂ। ਆ ਚੱਲ ਕੱਢ ਕੇ ਦਈ ਮੈਨੂੰ ਇੱਥੇ ਦਵਾਈ।
ਆ ਲਓ ਮੰਮੀ ਜੀ।
ਹਾਂ।
ਮੰਮੀ ਜੀ, ਮੈਂ ਗੱਲ ਤੁਹਾਨੂੰ ਕਹਿਣੀ ਸੀ ਇੱਕ।
ਹਾਂ ਦੱਸ।
ਮੈਂ ਕਹਿਣੀ ਸੀ, ਸਾਰਾ ਦਿਨ ਕੰਮ ਕਰਕੇ ਵਿਹਲੇ ਰਹਿੰਦੇ ਆਪਾਂ ਤੇ ਸਿਲਾਈ ਦੀ ਮੈਨੂੰ ਜਾਚ ਵਾ, ਤੇ ਤੁਸੀਂ ਇਦਾਂ ਕਰੋ ਹਾਂ, ਜੇ ਕੋਈ ਆਂਢ ਗੁਆਂਢ ਸੂਟ ਸੀਣ ਵਾਲਾ ਚਾਹਣ ਵਾਲਾ ਹੋਵੇ ਤੇ ਉਹਨਾਂ ਨੂੰ ਤੁਸੀਂ ਕਹਿ ਕੇ ਤੇ ਲਿਆ ਦਿਆ ਕਰੋ ਸੂਟ ਮੈਨੂੰ, ਤੇ ਮੈਂ ਘਰ ਬੈਠੀ ਸੀ ਲਿਆ ਕਰੂੰਗੀ। ਏਦਾਂ ਵੇਖੋ ਹਾਂ, ਤੁਹਾਡੇ ਸਾਹਮਣੇ ਸਾਰਾ ਦਿਨ ਕੰਮ ਕਰਕੇ ਵਿਹਲੀ ਰਹਿੰਦੀ ਆ।
ਉਹ ਤੇ ਮੈਂ ਤਾਂ ਤੈਨੂੰ ਆਂਦੀ ਨਹੀਂ ਸਵਾਈ ਕਰ, ਤੇ ਜੇ ਤੂੰ ਆਨੀ ਆ ਤੇ ਮੈਂ ਲਾਗੇ ਬੰਨੇ ਘਰਾਂ ਨੂੰ ਮੈਂ ਫਿਰ ਆਖ ਦੂੰਗੀ ਵੀ ਮੇਰੀ ਨੂੰਹ ਸਵਾਈ ਕਰਦੀ ਆ ਤੇ ਚੱਲ ਉਹਨੂੰ ਸੂਟ ਦੇ ਦਿਓ ਸੀਨ ਵਾਸਤੇ। ਤੇ ਇਹ ਲਾਗੇ ਮੈਂ ਕੱਲ ਪਰਲੇ ਮਹੱਲੇ ਗਈ ਤੇ ਉਹ ਵੀ ਆਖਣ ਡਈਆਂ ਸੀਗੀਆਂ ਵੀ ਕੋਈ ਚੰਗੀ ਟੇਲਰ ਹੋਵੇ ਸੂਟ ਸੀਨ ਵਾਲੀ ਤੇ ਉਹਦੇ ਤੋਂ ਅਸੀਂ ਸੂਟ ਸਵਾਈਏ। ਚੱਲ ਪੁੱਤ, ਇਹ ਤਾਂ ਤੂੰ ਬੜੀ ਵਧੀਆ ਗੱਲ ਕੀਤੀ ਆ। ਤੇ ਕੱਲ ਹੀ ਮੈਨੂੰ ਪੁੱਛਣ ਡਈਆਂ ਸੀਗੀਆਂ, ਤਾਈ ਕੋਈ ਸੂਟ ਸੀਨ ਵਾਲੀ ਦੱਸ, ਤੇ ਮੈਨੂੰ ਤਾਂ ਤੇਰਾ ਪਤਾ ਹੀ ਨਹੀਂ ਸੀਗਾ। ਤੇ ਮੈਂ ਚੱਲ ਉਹ ਜਾਨੀ ਉਧਰ ਤੇ ਉਹਨਾਂ ਨੂੰ ਆਨੀ ਮੇਰੀ ਨੂੰਹ ਸੀ ਲੈਂਦੀ ਆ ਸੂਟ ਤੇ ਮੈਂ ਤੈਨੂੰ ਲਿਆ ਕੇ ਦਿੰਨੀ ਆ। ਇਹ ਤਾਂ ਚੱਲ ਬੜੀ ਵਧੀਆ ਗੱਲ ਆ, ਇੱਕ ਤੂੰ ਚੱਲ ਹੱਥ ਤੇਰਾ ਠੋਕਾ ਹੋ ਜਾਊਗਾ ਤੇ ਨਾਲੇ ਆਪਣੇ ਕੋਲ ਖਰਚਾ ਪਾਣੀ ਵਾਧੂ ਹੋ ਜਾਊਗਾ ਤੇਰੇ ਕੋਲ।
ਹਾਂਜੀ ਮੰਮੀ, ਤਾਂ ਹੀ ਤੇ ਮੈਂ ਕਹਿਣੀ ਸੀ ਵੀ ਚੱਲ ਲਿਆ ਦੋ, ਮੈਂ ਤੇ ਤੁਹਾਨੂੰ ਕਿਹਾ ਹੀ ਨਹੀਂ ਸੀ।
ਆਹੋ।
ਤੇ ਮੈਂ ਕਿਹਾ ਚੱਲ ਵਿਹਲੀ ਬੈਠੀ ਆ ਤੇ ਮੰਮੀ ਨੂੰ ਵੇਖਦੇ ਆ ਭਲਾ ਕਹਿ ਕੇ ਮੈਂ ਤਾਂ।
ਆਹੋ ਚੱਲ ਲੈ ਫੜ ਪਾਣੀ ਗਲਾਸ ਤੇ ਮੈਂ ਜਾਵਾਂ ਤੇ ਮੈਂ ਤੈਨੂੰ ਪੁੱਛ ਕੇ ਤੇ ਸੂਟ ਲਿਆ ਕੇ ਦੇਵਾਂ।
ਚਲੋ ਵੇਖ ਲਓ ਫਿਰ, ਲਿਆ ਦਿਓ।
ਆਹੋ।
ਛੇਤੀ ਆ ਜਿਓ ਮੰਮੀ ਫਿਰ।
ਆਹ ਕੋਈ ਨੀ, ਮੈਂ ਛੇਤੀ ਆ ਗਈ ਹੁਣ ਮੈਂ।
ਹਾਂਜੀ।
ਚੱਲ ਇਹ ਤਾਂ ਬੜੀ ਵਧੀਆ ਗੱਲ ਕੀਤੀ ਹੈ, ਇੱਕੋ ਜਾਣੇ ਦੇ ਸਿਰ ਤੇ ਖਰਚਾ ਤੇ ਚੱਲ ਸਾਰੇ ਜਾਣੇ ਕਮਾਈਏ ਤਾਂ ਫੇਰ ਹੀ ਸਰਦਾ ਆ, ਇਕੱਲੇ ਦੀ ਕਮਾਈ ਨਾਲ ਕੁਛ ਬਣਦਾ ਨੀ ਗਾ। ਚੱਲ ਰਲ ਕੇ ਸਾਰੇ ਕਰਾਂਗੇ ਤੇ ਚੱਲ ਆਪਣਾ ਖਰਚਾ ਤੁਰਿਆ ਰਹੂਗਾ।
ਮੰਮੀ ਚਲ ਗਏ ਆ, ਇਹ ਵੀ ਚੰਗਾ ਹੋਇਆ ਮੰਮੀ ਨੂੰ ਟਾਈਮ ਨਾਲ ਕਹਿ ਦਿੱਤਾ। ਪਹਿਲਾਂ ਤਾਂ ਕਿਤੇ ਕਿਹਾ ਹੁੰਦਾ ਤੇ ਹੁਣ ਕਿੰਨੀ ਸਵਾਈ ਆ ਜਾਣੀ ਸੀ। ਉਹ ਵੀ ਬੈਠੇ ਬੈਠੇ ਮੇਰਾ ਜੀਅ ਕਰ ਆਇਆ, ਚਲ ਮੰਮੀ ਜੀ ਨੂੰ ਕਹਿ ਕੇ ਵੇਖਦੀ ਆ, ਸਫਾਈ ਕਰਾਂਗੇ ਥੋੜ੍ਹਾ ਟਾਈਮ ਪਾਸ ਹੋ ਜਾਂਦਾ। ਇੱਦਾਂ ਤਾਂ ਸਾਰਾ ਦਿਨ ਵਿਹਲੇ ਹੀ ਲੰਘ ਜਾਂਦੀ ਆ। ਚੱਲ ਗੰਢੇ ਚੀਰੇ ਗਏ ਆ, ਹੁਣ ਮੈਂ ਸ਼ਿਮਲਾ ਮਿਰਚ ਧੋ ਲਾਂ, ਧੋ ਕੇ ਤੇ ਫਿਰ ਬਰਤਨ ਸਾਫ਼ ਕਰਦੀ ਆ।
ਸ਼ਿਮਲਾ ਮਿਰਚ ਨਾ ਧੋ ਕੇ ਫੇਰ ਕੱਟਦੀ ਆ। ਆਲੂ ਵੀ ਉਬਲ ਗਏ ਆ। ਸ਼ਿਮਲਾ ਮਿਰਚ ਕੱਟ ਕੇ ਤੇ ਆਲੂਆਂ ਨੂੰ ਲਾ ਕੇ ਤੜਕਾ ਤੇ ਫੇਰ ਭਰਦੀ ਆ। ਓਨਾ ਚਿਰ ਮੰਮੀ ਗਏ ਆ, ਵੇਖਦੇ ਹਾਂ, ਚੱਲ ਜੇ ਕੋਈ ਅੱਜ ਮਿਲ ਜੇਗਾ ਸੂਟ ਤਾਂ ਠੀਕ, ਨਹੀਂ ਤੇ ਫਿਰ ਕੱਲ੍ਹ ਨੂੰ ਸਹੀ। ਲੈ ਮੰਮੀ ਜੀ ਵੀ ਆ ਗਏ ਆ।
ਲੈ ਪੁੱਤ, ਗੱਲ ਬਣ ਗਈ ਆ। ਮੈਂ ਆਹੋ, ਮਿਲ ਗਏ ਆ ਸੂਟ ਦੋ ਤਿੰਨ, ਤੇ ਇੱਧਰ ਆ ਅੰਦਰ, ਤੈਨੂੰ ਫਿਰ ਦੱਸਾਂ।
ਲੈ ਆਏ ਮੰਮੀ ਜੀ? ਆ ਗਈ ਜੇ। ਲੈ ਮੰਮੀ ਜੀ ਤੇ ਗਏ ਤੇ ਲੈ ਵੀ ਆਏ। ਇਹੋ ਕਿਤੇ ਪਹਿਲਾਂ ਦਾ ਕਿਹਾ ਹੁੰਦਾ ਤੇ ਹੁਣ ਨੂੰ ਕਿਤੇ ਸਵਾਈ ਸਵਾਈ ਹੋ ਜਾਣੀ ਸੀ। ਮੈਂ ਮੰਮੀ ਜੀ ਦੀ ਪਹਿਲਾਂ ਗੱਲ ਸੁਣਵਾ, ਫੇਰ ਆ ਕੇ ਆਲੂਆਂ ਨੂੰ ਤੜਕਾ ਲਾਉਣੀ ਆ ਤੇ ਫੇਰ ਸ਼ਿਮਲਾ ਮਿਰਚ ਭਰਦੀ ਆ।
ਆ ਲੈ, ਆ ਸੂਟ ਲੈ ਫੜ।
ਲੈ ਮੰਮੀ ਜੀ, ਆਹ ਤੇ ਤੁਸੀਂ ਬੜਾ ਵਧੀਆ ਕੀਤਾ, ਸੂਟ ਲੈ ਆਏ।
ਆਹੋ, ਤੇ ਉਹ ਮੈਨੂੰ ਆਖਣ ਡਈ, ਆਹੋ ਆਖਣ ਡਈਆਂ ਸੀ ਉਦੋਂ ਦੇ। ਤੇ ਆ ਲੈ ਦੋ ਸੂਟ ਆ, ਇੱਕ ਵਾਰੀ ਨੂੰਹ ਦਾ ਤੇ ਇੱਕ ਵਾਰੀ ਸੱਸ ਦਾ।
ਅੱਛਾ।
ਆਹ ਵਾਰੀ ਸੱਸ ਦਾ ਤੇ ਆਹ ਵਾਰੀ ਆਹ ਮੇਚਾ ਆ।
ਠੀਕ ਆ। ਠੀਕ ਆ ਮੰਮੀ ਜੀ।
ਤੇ ਉਹ ਆਖਣ ਡਏ ਸੀ ਵੀ ਪਹਿਲਾਂ ਨੂੰਹ ਦਾ ਸੂਟ ਸੀ ਦੇ ਤੇ ਸੱਸ ਦਾ ਮੇਚਾ ਫੇਰ ਆਂਦੀ ਸੀ ਮੈਂ ਦੇ ਜੂੰਗੀ ਸਵੇਰੇ ਆਣ ਕੇ।
ਅੱਛਾ। ਚਲੋ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਮੈਂ ਤੜਕਾ ਲਾ ਲਾਂ ਸਬਜ਼ੀ ਨੂੰ ਤੇ ਫੇਰ ਸੂਟ ਕੱਟਦੀ ਜੇ।
ਆਹ ਆ ਚੱਲ ਕੋਈ ਨੀ ਤੜਕਾ। ਆਹੋ, ਤੇ ਉਹ ਆਂਦੀ ਸੂਟ ਸੋਹਣੇ ਸੀਵੇ, ਹੌਸਲੇ ਨਾਲ ਸੀਵੀਂ ਸੂਟ ਵੀ।
ਕੋਈ ਨਹੀਂ ਮੰਮੀ ਜੀ, ਉਹਨਾਂ ਨੂੰ ਕਹੋ ਆ ਕੇ ਵੇਖਿਓ ਤੁਹਾਨੂੰ ਕੀ।
ਆਹੋ, ਤੇ ਚੱਲ ਸੋਹਣੇ ਸੂਟ ਸੀਵੀਂ ਜਿਹੜੇ ਅਗਲੇ ਨੂੰ ਮਨਪਸੰਦ ਹੋਵੇ ਤੇ ਨਾਲੇ ਮੁੜ ਕੇ ਫੇਰ ਦੇਣ ਵਾਲੀਆਂ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਕਰੋ।
ਆਹੋ, ਇੱਕ ਵਾਰੀ ਚੰਗੀ ਚੀਜ਼ ਬਣੀ ਹੋਊਗੀ ਤੇ ਫੇਰ ਦੁਬਾਰਾ ਵੀ ਆਖ।
ਹਾਂਜੀ।
ਚੱਲ ਚਲੋ ਇਸ ਤਰ੍ਹਾਂ ਕਰ, ਤੂੰ ਨਹੀਂ ਤੇ ਸੂਟ ਰਸੋਈ ਦਾ ਮੈਂ ਕਰ ਲੈਣੀ ਕੰਮ ਆਪੇ ਹੀ।
ਮੈਂ ਤੜਕਾ ਲਾ ਲਾਂ ਸਬਜ਼ੀ ਨੂੰ। ਨਹੀਂ ਮੰਮੀ, ਰਹਿਣ ਦਿਓ, ਤੁਸੀਂ ਨਾ ਖੇਚਲ ਕਰੋ, ਮੈਂ ਬਸ ਕੱਟ ਆਈ ਹਾਂ ਸਾਰਾ ਕੁਝ ਤੇ ਤੜਕਾ ਹੀ ਲਾਉਣਾ ਖਾਲੀ, ਤੇ ਫਿਰ ਲਾ ਕੇ ਨਾ ਤੇ ਫੇਰ ਸੂਟ ਕੱਟਦੀ। ਨਹੀਂ ਨਹੀਂ, ਕੋਈ ਗੱਲ ਨੀ, ਤੁਸੀਂ ਬਹਿ ਜਾਓ, ਕੋਈ ਨਹੀਂ, ਮੈਂ ਝੱਟ ਕਰ ਲੈਣਾ ਜੇ।
ਤੇ ਤੂੰ ਕੱਟ ਲੈ ਸੂਟ। ਚੱਲ ਵੇਖ ਲੈ।
ਹਾਂਜੀ, ਕੀ ਕਰਨ ਡੇ ਜੇ?
ਕੁਛ ਨਹੀਂ, ਅੱਜ ਇੱਕ ਖੁਸ਼ਖਬਰੀ ਹੈ।
ਹੈਂ, ਖੁਸ਼ਖਬਰੀ? ਕਿਹੜੀ ਖੁਸ਼ਖਬਰੀ?
ਹਾਂਜੀ, ਖੁਸ਼ਖਬਰੀ ਕੀ ਮੈਂ ਅੱਜ ਵੀ ਸੂਟ ਮੈਂ ਸੀ ਲੈਣੀ ਆ ਤੇ ਮੈਨੂੰ ਨਾ ਸੂਟ ਪੁੱਛ ਕੇ ਕਿਸੇ ਨੂੰ ਤੇ ਲਿਆ ਦਿਓ।
ਅੱਛਾ,
ਤੇ ਮੰਮੀ ਜੀ ਗਏ ਹਜੇ ਹੁਣੇ ਹੀ, ਤੇ ਸੂਟ ਇੱਕ ਦੇ ਵੀ ਦੋ ਲਿਆਏ ਸੀਨ ਵਾਸਤੇ। ਤੇ ਮੈਂ ਹੁਣ ਇਦਾਂ ਕਰਾਂ ਵੀ ਸਬਜ਼ੀ ਭਾਜੀ ਬਣਾ ਕੇ ਤੇ ਲਾ ਕੇ ਨਾ ਤੇ ਮੈਂ ਸੂਟ ਕੱਟ ਲਵਾਂ ਤੇ ਮੈਂ ਫਿਰ ਦਵਾਂ ਸੀ। ਕਹਿੰਦੇ ਸੀ ਵੀ ਚੰਗੇ ਸੀ,
ਇਹ ਤੇ ਇਹ ਤੇ ਫਿਰ ਵਾਕਿਆ ਖੁਸ਼ਖਬਰੀ ਆ।
ਲਾਮਾ ਨਹੀਂ ਆਊ ਕੋਈ।
ਹੁਣ ਤਾਂ ਤੁਸੀਂ ਨੋਟ ਛਾਪਿਆ ਕਰੋਗੇ ਫਿਰ।
ਮੈਂ ਦੱਸ, ਤੁਹਾਡੇ ਸਾਥ ਨਾਲ ਹੀ ਹੈ ਕਿ ਤੁਹਾਡਾ ਸਾਥ ਹੋਊਗਾ ਕਿ ਫੇਰ ਕੇ ਹਨਾ।
ਚਲੋ ਵਧੀਆ ਗੱਲ ਆ ਕਿ ਤੁਸੀਂ ਮੇਰਾ ਸਾਥ ਦਓਗੇ, ਤੇ ਸਾਥ ਦਓਗੇ ਤੇ ਵਧੀਆ ਘਰ ਚੱਲੂਗਾ। ਇਹ ਨਹੀਂ ਨਾ ਮੇਰੇ ਸਿਰ ਤੋਂ ਬੋਝ ਮਤਲਬ ਘਟ ਗਿਆ ਵਾ।
ਹਾਂਜੀ, ਹੋਰ ਕੀ,
ਹਾਂ, ਕਿ ਤੁਸੀਂ ਮੇਰਾ ਸਾਥ ਦਓਗੇ ਤੇ ਚਲੋ ਆਪਾਂ ਦੋਵੇਂ ਜਾਣੇ ਕਮਾਈ ਕਰਾਂਗੇ ਤੇ ਪੈਸੇ ਆਉਣਗੇ ਤੇ ਆਪਣਾ ਘਰ ਆਣਾ ਸਰਕਲ ਵਧੀਆ ਚੱਲੂਗਾ ਤੇ ਕੋਈ ਟੈਨਸ਼ਨ ਨਹੀਂ ਰਹੂਗੀ ਸਾਨੂੰ।
ਵਧੀਆ ਚੱਲੂਗਾ। ਹਾਂਜੀ, ਨਾਲੇ ਤੁਹਾਡਾ ਹੋ ਜੂਗਾ।
ਤੇ ਫਿਰ ਕਰੋ ਤਗੜੇ ਹੋ ਕੇ।
ਮੈਨੂੰ ਬੜੀ ਫਿਕਰ ਹੁੰਦੀ ਸੀ ਵੀ ਤੁਸੀਂ ਇਕੱਲੇ ਕਮਾਉਂਦੇ ਹੋ।
ਭਾਰ ਹੌਲਾ ਹੋ ਗਿਆ ਵਾ, ਭਾਰ ਹੌਲਾ ਹੋ ਗਿਆ ਜਦੋਂ ਤੁਸੀਂ ਸ਼ੁਰੂ ਕਰਤਾ ਨਾ ਬਿਜ਼ਨਸ ਇਹ, ਮੇਰਾ ਸਭ ਲੋ ਵੀ ਹੌਲਾ ਹੋ ਗਿਆ ਭਾਰ।
ਹੈਂ। ਹਾਂਜੀ, ਚਲੋ ਰੱਬ ਦਾ ਨਾਂ ਲੈ ਕੇ ਕੀਤਾ ਸ਼ੁਰੂ, ਵਾਧੇ ਹੀ ਪੈਣਗੇ ਇਹਦੇ ਵਿੱਚ ਹਨਾ।
ਹੂੰ। ਨਹੀਂ, ਹੋਰ ਕਰਨ ਵਾਲਾ ਪਰਮਾਤਮਾ ਹੀ।
ਤੇ ਬਸ ਬਸ ਉਹਦਾ ਨਾਂ ਲੈ ਕੇ ਬਸ ਤੁਰੋ ਅੱਗੇ।
ਹੂੰ। ਠੀਕ। ਹਾਂਜੀ, ਲੱਗੇ ਜੇ?
ਹਾਂਜੀ, ਮੈਂ ਕਿਹਾ ਬਸ ਥੋੜਾ ਜਿਹਾ ਸੂਟ ਰਹਿ ਗਿਆ ਸੀ, ਮੈਂ ਕਿਹਾ ਵੀ ਦੇ ਹੀ ਦਈਏ।
ਵੇਖ ਲਓ, ਪਹਿਲਾਂ ਪੈਰਾਂ ਵਾਲੀਆਂ ਤੁਸੀਂ ਸੀ ਸੀ ਕੇ ਤੇ ਥੱਕ ਜਾਂਦੇ ਹੁੰਦੇ ਹਨਾ।
ਹਾਂਜੀ,
ਚਲੋ ਤੁਸੀਂ ਕੁਝ ਮਿਹਨਤ ਕੀਤੀ ਆ ਤੇ ਕੋਈ ਪੈਸੇ ਮੈਂ ਪਾਏ, ਕੋਈ ਤੁਸੀਂ ਪਾਏ ਤੇ
ਮਿਹਨਤ ਮੇਰੀ ਥੋੜਾ ਵਾ, ਸਾਥ ਸਾਥ ਤੁਹਾਡੀ ਵੀ ਮਿਹਨਤ ਵਾ।
ਨਹੀਂ ਚਲੋ ਤੁਸੀਂ ਵੀ ਕੀਤੀ ਆ ਤੇ ਫੇਰ ਹੀ ਮਤਲਬ ਆਪਾਂ ਮੋਟਰ ਲਿਆਂਦੀ, ਅੱਧੇ ਅੱਧੇ ਪੈਸੇ ਪਾ ਕੇ ਮੋਟਰ ਲਿਆਂਦੀ, ਤੁਹਾਨੂੰ ਸੌਖ ਹੋ ਗਿਆ ਹਨਾ।
ਹਾਂਜੀ, ਵਾਕਈ ਬੜਾ ਸੁੱਖ ਜੇ। ਕਿੱਥੇ ਦਿਹਾੜੀ ਦੇ ਦੋ ਸੂਟ ਕੱਢਣੇ ਤੇ ਕਿੱਥੇ ਤਿੰਨ ਨਿਕਲਦੇ ਜੇ, ਤੇ ਨਾਲ ਪਿੱਛੇ ਗੜ ਵੀ ਨਹੀਂ ਪੈਂਦਾ।
ਹੂੰ।
ਤੇ ਸੂਟ ਦੇਣ ਵਾਲੀਆਂ ਵੀ ਵੀ ਏਦਾਂ ਕਹਿੰਦੀਆਂ ਨੇ ਸੂਟ ਕੱਲ ਹੀ ਚਾਹੀਦਾ ਵਾ, ਪੈਰ ਤੇ ਲਿਆਉਣਗੇ ਤੇ ਪੈਰ ਤੇ ਸੂਟ ਦਿੰਦੇ ਸੀਨ ਵਾਸਤੇ।
ਇਹ ਤਾਂ ਗੱਲ ਹੋ ਗਈ ਆ। ਤੁਹਾਨੂੰ ਪਤਾ ਸਾਰਿਆਂ ਨੂੰ ਕਾਹਲੀ ਹੁੰਦੀ ਆ ਨਾ ਵੀ ਅੱਜ ਦਿੱਤਾ ਉਹਨੂੰ ਕੱਲ ਨੂੰ ਮਿਲ ਹੀ ਜਾਵੇ।
ਸੂਟ ਦੀ ਕਾਹਲੀ ਨਹੀਂ ਜੇ ਹੁੰਦੀ, ਸੂਟ ਦਾ ਚਾਅ ਹੀ ਇੱਕ ਇੰਨਾ ਹੁੰਦਾ ਜੇ ਹਰ ਔਰਤ ਨੂੰ ਸੂਟ ਦਾ ਚਾਅ ਇੰਨਾ ਹੁੰਦਾ ਵਾ ਕਿ ਸੂਟ ਮੈਂ ਨਵਾਂ ਲਿਆਂਦਾ ਵਾ, ਕਿਹੜਾ ਵਾਲਾ ਮੈਂ ਸੂਟ ਸਵਾ ਸਵਾ ਕੇ ਗਲ ਪਾ ਲਵਾਂ।
ਹਾਂ,
ਤੇ ਇਸ ਕਰਕੇ ਹਾਂਜੀ, ਤੇ ਮੈਂ ਕਿਹਾ ਚੱਲ
ਇਹ ਤਾਂ ਗੱਲ ਹੈਗੀ ਆ। ਬਾਕੀ ਕੋਈ ਗੱਲ ਨਹੀਂ, ਆਹ ਮੋਟਰ ਹੁਣ ਲਾਤੀ ਆ, ਲਈ ਆਓ ਨੇਰੀਆਂ ਇਹਦੇ ਨਾਲ।
ਹਾਂਜੀ ਇਦਾਂ ਹੀ ਆ ਕਿ ਨਾਲੇ ਮੈਂ ਨਾ ਫੋਨ ਤੇ ਨਾ ਇੱਕ ਵੇਖੀ ਵੀਡੀਓ, ਮਸ਼ੀਨਾਂ ਆਈਆਂ ਆਟੋਮੈਟਿਕਲੀ, ਉਹਦੇ ਨਾਲ ਹਰ ਤਰ੍ਹਾਂ ਦੇ ਪੌਂਚੇ ਬਣਦੇ ਆ, ਹਰ ਇੱਕ ਚੀਜ਼ ਤਿਆਰ ਹੋ ਜਾਂਦੀ ਉਹਦੇ ਨਾਲ, ਕਾਚ ਵਗੈਰਾ ਸਾਰਾ ਕੁਝ ਹੋ ਜਾਂਦਾ ਵਾ।
ਹੂੰ। ਕਿਹੜੀ? ਅੱਛਾ ਅੱਛਾ।
ਤੇ ਮੇਰਾ ਇਰਾਦਾ ਬਣਨ ਡਿਆ ਸੀ ਕੁਝ ਸਵਾਈ ਹੋਰ ਆਉਂਦੀ ਹੈ ਨਾ, ਤੇ ਉਹ ਪੈਸੇ ਪਾ ਕੇ ਤੇ ਕੁਝ ਤੁਸੀਂ ਮੇਰਾ ਸਾਥ ਦਿਓ ਤੇ ਆਪਾਂ ਮਸ਼ੀਨਾਂ ਲਿਆਈਏ।
ਹੂੰ।
ਹਨਾ।
ਚਲੋ ਇਦਾਂ ਹੀ ਕਰਦੇ ਆ, ਕੋਈ ਗੱਲ ਨਹੀਂ।
ਹਾਂਜੀ।
ਆਹੋ, ਇਦਾਂ ਹੀ ਕਰ ਲੈਂਦੇ ਹਨਾ। ਉਹ ਚੀਜ਼ ਲਿਆਉਂਦੇ ਆ ਤੇ ਜਿਹੜੀ ਉੱਪਰ ਥੋੜੀ ਹੋਵੇ, ਜਿਹਨਾਂ ਟਾਈਮ ਨਾ ਬਚਤ ਹੋ ਜੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਚਲੋ ਇਹ ਤੇ ਗੱਲ ਹੈਗੀ ਆ। ਚਲੋ ਇਦਾਂ ਹੀ ਕਰ ਲੈਂਦੇ, ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਇਦਾਂ ਕਰੋ, ਤੁਸੀਂ ਲਿਆਓ ਚਾਹ ਬਣਾ ਕੇ, ਨਾਲੇ ਤਾਂ ਤੁਸੀਂ ਪੀਓ, ਨਾਲੇ ਮੈਨੂੰ ਦਿਓ ਚਾਹ ਥੋੜੀ, ਨਾਲੇ ਤੁਹਾਡੀ ਰੈਸਟ ਹੋ ਜੂ ਥੋੜਾ ਜਿਹਾ, ਠੀਕ ਨੇ?
ਹਾਂਜੀ। ਅੱਛਾ।
ਇਸੇ ਬਹਾਨੇ।
ਠੀਕ ਆ।
ਨਹੀਂ ਕਦੋਂ ਦੇ ਲੱਗੇ ਤੁਸੀਂ, ਮੈਂ ਵੇਖਣ ਹੀ ਡਿਆ ਵਾਂ।
ਹਾਂਜੀ, ਇਹ ਤੇ ਹੈਗਾ ਚਲੋ।
ਮੈਂ ਬਾਹਰੋਂ ਕੰਮ ਕੁਮ ਕਰਕੇ ਵੀ ਆ ਗਿਆ ਨਾ, ਤੁਸੀਂ ਕਦੋਂ ਦੇ ਲੱਗੇ ਜੇ ਇੱਕਦਮ।
ਬਸ ਚਲੋ ਠੀਕ ਆ।
ਹਾਂ।
ਮੈਂ ਤੁਹਾਨੂੰ ਹੁਣੇ ਚਾਹ ਲਿਆ ਦਿੰਨੀ ਆ ਬਣਾ ਕੇ, ਨਾਲੇ ਆਪਾਂ ਪੀਨੇ।
ਹਾਂ ਹਾਂ।
ਇਹ ਵੀ ਗੱਲ ਤੁਹਾਡੀ ਸਹੀ ਜੇ, ਨਾਲ ਥੋੜੀ ਰੈਸਟ ਹੋ ਜਾਂਦੀ ਆ।
ਹੂੰ।
ਮੈਂ ਇਸੇ ਕਰਕੇ ਬੈਣੀ ਬੈੱਡ ਤੇ ਆ, ਲਾਗੇ ਘੜੀ ਲੰਮੇ ਪੈ ਲਈਦਾ ਤੇ ਲਾਗੇ ਸੂਟ ਸੀ ਲਈਦਾ।
ਆਹ ਭੱਜਣਾ ਹੀ ਆ। ਨਹੀਂ ਚਲੋ ਵਧੀਆ ਵਾ ਨਾ, ਕੁਰਸੀ ਤੇ ਬਹਿ ਕੇ ਵੀ ਥੱਕ ਜਾਈਦਾ ਵਾ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ, ਬਹਿ ਜਾਓ ਫਿਰ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ ਹੈ।
ਚੱਲ, ਹਾਂ, ਆਹ ਤੁਸੀਂ ਲਿਆਓ ਚਾਹ ਬਣਾ ਕੇ, ਮੈਂ ਬਹਿਣਾ ਇੱਥੇ।
ਠੀਕ ਓਕੇ। ਹਾਂਜੀ, ਆ ਲਓ ਚਾਹ।
ਹਾਂਜੀ, ਬਣਾ ਲਿਆ ਜੇ?
ਹਾਂਜੀ, ਮੰਮੀ ਜੀ ਨੂੰ ਵੀ ਬਾਹਰ ਦੇ ਆਈ ਚਾਹ।
ਦੇ ਆਏ ਜੇ?
ਹਾਂਜੀ।
ਚਲੋ ਵਧੀਆ ਕੀਤਾ ਵਾ।
ਚਲੋ ਇਸੇ ਬਹਾਨੇ ਨਾਲ ਮੇਰੀ ਵੀ ਰੈਸਟ ਹੋ ਜਾਏਗੀ ਫਿਰ ਮੈਨੂੰ ਹੁਣ।
ਹਾਂ, ਨਹੀਂ ਨਹੀਂ, ਮੈਂ ਤਾਂਹੀਓ ਤੁਹਾਨੂੰ ਕਿਹਾ।
ਹਾਂਜੀ।
ਆਹ ਚਾਹ ਸੱਚੀ ਬਹੁਤ ਵਧੀਆ ਬਣੀ ਜੇ।
ਸਵਾਦ ਬਣੀ ਜੇ?
ਬਹੁਤ ਵਧੀਆ ਬਣੀ ਹੈ ਚਾਹ।
ਮੈਂ ਵੀ ਟਿੱਕਣ ਹੀ ਨਹੀਂ ਤੁਹਾਨੂੰ, ਮੈਂ ਕਿਹਾ ਆ ਜਾਂਦੇ ਤੇ ਫੇਰ ਹੀ ਚਾਹ ਬਣਾਉਣੇ ਆ। ਤੇ ਮੰਮੀ ਜੀ ਵੀ ਕਹਿੰਦੇ ਸੀ ਚਾਹ ਬਣਾਉਣ ਨੂੰ, ਤੇ ਕਹਿੰਦੇ ਵੀ ਚੱਲ ਆਉਣ ਹੀ ਵਾਲੇ ਕੰਮ ਤੋਂ ਤੇ ਫੇਰ ਪੀਓ।
ਕੀ ਪਾਇਆ ਚਾਹ 'ਚ? ਬਹੁਤ ਸਵਾਦ ਬਣੀ ਹੈ।
ਚਾਹ ਜਿੱਦਾਂ ਚਾਹ ਬਣਾਈ ਦੀ ਆਮ ਹੀ।
ਹੂੰ। ਨਹੀਂ, ਵਧੀਆ ਬਣੀ ਚਾਹ।
ਅੱਜ ਛੁੱਟੀ ਤਾਂ ਟਾਈਮ ਨਾਲ ਨਹੀਂ ਹੋ ਗਈ ਅੱਜ?
ਹਾਂ, ਥੋੜਾ ਪਹਿਲਾਂ ਹੋ ਗਈ ਟਾਈਮ ਤੋਂ।
ਅੱਛਾ, ਮੈਂ ਵੀ ਆਖਾਂ ਕਿ ਤੁਸੀਂ ਚਾਰ ਵਜੇ ਆਉਂਦੇ ਹੁੰਦੇ ਸੀ ਤੇ ਅੱਜ ਢਾਈ ਵਜੇ ਆ ਗਏ।
ਹੂੰ। ਆਹੋ, ਫਿਰ ਕੰਮ ਥੋੜਾ ਸੀ ਤੇ ਮੈਂ ਕਿਹਾ ਚਲੋ ਚੱਲਦੇ ਆ, ਕੀ ਕਰਨਾ ਵਾ ਹਨਾ, ਨਾਲੇ ਗਰਮੀ ਬੜੀ ਬਾਹਰ।
ਹਾਂਜੀ, ਚਲੋ ਵਧੀਆ ਕੀਤਾ ਕਿ।
ਹੂੰ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਮਨਜੀਤ?
ਹਾਂ ਵਧੀਆ, ਤੁਸੀਂ ਸੁਣਾਓ?
ਅੱਜ ਕਿਸ ਤਰ੍ਹਾਂ ਗੇੜਾ ਵੱਜਿਆ?
ਆ ਏਦਾਂ ਹੀ ਆ, ਟਾਈਮ ਹੀ ਨੀ ਭੈਣ ਜੀ ਲੱਗਦਾ।
ਕਿਉਂ ਟਾਈਮ ਲੱਗਦਾ, ਕੀ ਗੱਲ ਟਾਈਮ ਨੂੰ?
ਘਰ ਦੇ ਵਿੱਚ ਸਾਰਾ ਦਿਨ ਕੰਮ ਧੰਦਾ ਏਦਾਂ ਹੀ ਕਰਦੇ ਤੇ ਦਿਨ ਲੰਘ ਜਾਂਦਾ ਈ ਓ।
ਆਹੋ ਮਨਜੀਤ, ਉਹ ਤਾਂ ਗੱਲ ਹੈ ਹੀ ਆ, ਘਰਾਂ 'ਚ ਟਾਈਮ ਕਿੱਥੇ ਲੱਗਦਾ ਆ ਕਿਤੇ, ਸਾਰਾ ਦਿਨ ਇਸ ਤਰ੍ਹਾਂ ਨਿੱਕੇ ਨਿੱਕੇ ਕੰਮ ਤੁਰੇ ਰਹਿੰਦੇ ਆ।
ਤੁਸੀਂ ਤੇ ਭੈਣ ਜੀ ਦੋ ਜਾਣੀਆਂ ਹੀ ਹੋ ਤੇ ਕਰ ਲੈਂਦੀਆਂ, ਮੈਂ ਇਕੱਲੀ ਆ, ਫਿਰ ਮੈਨੂੰ ਹੌਲੀ ਹੌਲੀ ਇਕੱਲੀ ਲੱਗੀ ਰਹਿੰਦੀ ਆ ਤੇ ਕੀ ਕਰਾਂ, ਏਦਾਂ ਹੀ ਟਾਈਮ ਪਾਸ ਹੋ ਜਾਂਦਾ ਈ ਓ ਤੇ ਕਿਤੇ ਨਿਕਲਿਆ ਹੀ ਨਹੀਂ ਜਾਂਦਾ। ਸੇ ਨਾ ਭੈਣ ਜੀ, ਮੈਂ ਤੇ ਡਰਦੀ ਨਹੀਂ ਆਉਂਦੀ। ਆ ਪਿਛਲੇ ਮਹੱਲੇ 'ਚ ਥੋੜੀ ਲੜਾਈ ਕਿਤੇ ਹੋਈ ਆ, ਵੀ ਕਿੱਦਾਂ ਇੱਟ ਰੋੜਾ ਚੱਲਿਆ ਈ ਓ।
ਆਹ ਉਹ ਤੇ ਹੈ ਹੀ ਆ ਮਨਜੀਤ, ਬੜੀ ਲੜਾਈ ਹੋਈ, ਬੜੇ ਲੋਕੀ ਗੱਲਾਂ ਡਏ ਸੀ ਕਰਨ।
ਤੁਹਾਡੇ ਹੁੰਦਿਆਂ ਹੁਣ ਕਿੱਦਾਂ ਉਹ ਕਦੀ ਲਾ ਲਾ ਕਿਸੇ ਨੂੰ ਆਂਦੇ ਫਲਾਨੀ ਆਉਂਦੀ, ਢੀਂਗੜੀ ਆਉਂਦੀ ਆ, ਤੇ ਫੇਰ ਨਾ ਹੀ ਲੱਗਣ ਵਾਲੀ ਗੱਲ ਹੀ ਉਹ। ਇਹ ਕਰਕੇ ਤੇ ਆਉਣਾ ਜਾਣਾ ਹੀ ਨਹੀਂ ਛੱਡ ਦਿੱਤਾ ਈ ਉਹ ਵੀ ਘੱਟ ਹੀ ਬੰਦਾ ਜਾਵੇ ਤੇ ਚੰਗੀ ਗੱਲ ਹੀ ਉਹ। ਤੇ ਫੇਰ ਨਾ ਲੱਗ ਜਾਂਦਾ ਵਾ ਤੇ ਫੇਰ ਕੀ ਕਰਨਾ ਹੁੰਦਾ, ਆਖਣਾ ਲੈ ਫਲਾਨੀ ਆਉਂਦੀ ਸੀ, ਮੈਨੂੰ ਲੱਗਦਾ ਉਹੀ ਚੁਗਲੀਆਂ ਨਾਲੇ ਘਰ ਪਾੜਦੇ ਹੀ।
ਤੇ ਭੈਣ ਜੀ ਵਹੁਟੀ ਕਿੱਥੇ?
ਵਹੁਟੀ ਨਾ ਪਿਛਲੇ ਅੰਦਰ ਬੈਠੀ ਐ, ਏਸੀ ਵਾਲੇ ਅੰਦਰ, ਤੇ ਉਹ ਡਈ ਸੂਟ ਸਵਾ ਸੀਨ।
ਆਹ ਸੱਚ ਕੱਲ ਮੈਂ ਵੇਖੀਆਂ ਸੀ ਦੋ ਲੰਘਦੀਆਂ ਜਾਂਦੇ ਸੂਟ ਲੈ ਕੇ, ਆਖਣ ਡੀਆਂ ਸੀ ਸੋਨੀਆ ਕੋ ਸਵਾ ਕੇ ਲਿਆਂਦੇ ਆ, ਤੇ ਵਾਹਵਾ ਆਉਂਦੀ ਆ ਸਵਾਈ।
ਆਹੋ ਮਨਜੀਤ, ਸੁੱਖ ਨਾਲ ਸਵਾਈ ਤੇ ਬੜੀ ਆਉਂਦੀ ਐ।
ਤੇ ਕਮਾ ਲੈਂਦੀ ਹੋਣੀ ਆ ਕਿ ਚਾਰ ਪੈਸੇ ਹੁਣ।
ਆਹੋ, ਚਾਰ ਪੈਸਾ ਕਮਾ ਲੈਂਦੀ ਐ।
ਚੱਲ ਕੰਮ ਸਿੱਖੇ ਦਾ ਭੈਣ ਜੀ ਇਹੋ ਫਾਇਦਾ ਹੀ, ਤਾਂਹੀਓ ਆਖੀਦਾ ਵੀ ਚੱਲ ਧੀਆਂ ਦੇ ਹੱਥ 'ਚ ਹੋ ਜਾਣ ਸਿੱਧੇ ਤੇ ਚੱਲ ਆਪਣੀ ਕਮਾ ਕੇ ਤੇ ਖਾ ਹੀ ਸਕਦੀਆਂ ਨਾ।
ਆਹੋ, ਉਹ ਤੇ ਹੈ ਹੀ ਆ ਫਿਰ ਕ।
ਆਹੋ, ਕੰਮ ਸਿੱਖੇ ਦਾ ਬੜਾ ਫਾਇਦਾ ਹੀ।
ਆ ਬੜਾ ਫਾਇਦਾ ਹੈਗਾ। ਆਹੋ ਮਨਜੀਤ, ਆਪੇ ਮੈਨੂੰ ਆਂਦੀ ਸੀ ਵਹੁਟੀ, ਆਂਦੀ ਮੰਮੀ ਮੈਨੂੰ ਨਾ ਕੱਪੜੇ ਲਿਆ ਕੇ ਦਿਆ ਕਰੋ ਸੀਨ ਵਾਸਤੇ, ਤੇ ਮੈਂ ਤਾਂ ਜਾਂਦੀ ਨਹੀਂ ਸੀਗੀ।
ਹੂੰ ਹੂੰ
ਤੇ ਮੈਨੂੰ ਫਿਰ ਫਿਰ ਆਂਦੀ ਨਹੀਂ ਮੰਮੀ ਲਿਆ ਕੇ ਦਿਓ, ਮੈਂ ਸੀਆਂ ਕਰੂੰ, ਮੈਂ ਕੰਮ ਸਿੱਖਿਆ ਆ। ਫਿਰ ਕੰਮ ਸਿੱਖਣ ਦਾ ਕੀ ਫਾਇਦਾ ਜੇ ਮੈਂ ਕੰਮ ਹੀ ਨਾ ਕੀਤਾ। ਫਿਰ ਮੈਂ ਗਈ ਦੋ ਕੁ ਘਰੀਂ ਜਾ ਕੇ ਆਖਿਆ, ਚਲੋ ਕੱਪੜੇ ਉਹਨਾਂ ਨੂੰ ਚੰਗੇ ਲੱਗੇ ਸੂਟ ਸੀਤੇ, ਤੇ ਉਹ ਫਿਰ ਗਾਂਹ ਜਿਵੇਂ ਹੁਣ ਉਹਨੇ ਦੱਸ ਕਦੇ ਉਹਨੂੰ ਦੱਸ, ਗਾਂਹ ਦੀ ਗਾਂਹ ਦੱਸਿਆ, ਤੇ ਹੁਣ ਸਵਾਈ ਸੁੱਖ ਨਾਲ ਬਥੇਰੀ ਉਹਨੂੰ ਆਉਂਦੀ ਹੈ, ਬਥੇਰਾ ਕੰਮ ਕਰਦੀ ਹੈ।
ਹੂੰ ਤੇ ਪੈਸੇ ਕੋ ਆਪਣੇ ਕੋਲ ਹੀ ਰੱਖਦੀ ਆ ਕਿ ਤੁਹਾਨੂੰ ਵੀ ਮੈਂ ਕੁਛ ਦੇ ਦਿੰਦੀ ਮਾਸਾ? ਜਿਹੜੇ ਹਿਸਾਬ ਨਾਲ ਤੁਸੀਂ ਆਖਣ ਡੇ ਸਵਾਈ ਆਉਂਦੀ ਆ ਤੇ ਪੈਸੇ ਵੀ ਬੜੇ ਫੇਰ ਬਣਾਉਂਦੀ ਹੋਣੀ ਆ।
ਨਹੀਂ ਮਨਜੀਤ, ਇਸ ਕਾ ਤੇ ਧਿਆਨ ਹੀ ਨਹੀਂ ਦਿੱਤਾ, ਨਾ ਕਸੀ ਉਹ ਤੋਂ ਪੈਸੇ ਮੰਗੇ ਤੇ ਨਾ ਉਹਨੇ ਕਦੇ ਪੈਸੇ ਦਿੱਤੇ ਆ।
ਤੇ ਦੇਣਾ ਕਦੋਂ ਤੁਸੀਂ ਧਿਆਨ ਤੇ ਪੁੱਛ ਕੇ ਤੇ ਵੇਖੀ ਕੀ ਆਂਦੀ ਭਲਾ। ਜਾ ਕਰ ਵਾ ਭੈਣ ਜੀ, ਮੰਗ ਕੇ ਤਾਂ ਵੇਖੀ, ਸੌ ਓਹਲਾ ਹੁੰਦਾ ਵਾ ਮਾਵਾਂ ਧੀਆਂ ਦਾ, ਤੇ ਕਿਤੇ ਤੈਨੂੰ ਵੀ ਲੋੜ ਪੈ ਜਾਂਦੀ ਆ।
ਚੱਲ ਮਨਜੀਤ, ਮੈਂ ਕਦੇ ਪੈਸੇ ਮੰਗੇ ਤਾਂ ਨਹੀਂ, ਚੱਲ ਮੈਂ ਮੰਗ ਕੇ ਵੇਖੂੰਗੀ ਕੀ ਕੁੰਦੀ ਹੈ।
ਮੰਗ ਕੇ ਵੇਖੀ, ਪਰ ਮੇਰਾ ਨਾਂ ਨਾ ਲਾ ਦੀ, ਕਹਿਣਾ ਚਾਚੀ ਆਈ ਸੀ ਤੇ ਖਰੇ ਚੁਗਲੀ ਲਾ ਗਈ ਆ। ਤੇ ਚੰਗਾ ਮੈਂ ਜਾਂਦੀ ਆ, ਕਿਸੇ ਦੇ ਘਰ ਮੈਂ ਹੋਰ ਜਾਣਾ ਵਾ ਗਾੜੀ, ਤੇ ਆਊਂਗੀ ਕੱਲ ਨੂੰ ਫੇਰ ਮੈਂ। ਮੂੰਹ ਤੇ ਮੇਰਾ ਰਹਿੰਦਾ ਨਹੀਂ ਤੇ ਗੱਲ ਵੀ ਮੈਂ ਕਰ ਬੈਠੀ ਆ, ਤੇ ਹੁਣ ਸੱਚੀ ਗੱਲ ਪੁੱਛੇ ਤੇ ਮੈਨੂੰ ਡਰ ਹੀ ਆਉਣ ਡਿਆ ਈ ਓ। ਤੇ ਕੀਤੀ ਤਾਂ ਓਦਾਂ ਮੈਂ ਤੇਰੇ ਫਾਇਦੇ ਵਾਸਤੇ ਹੀ ਵੀ ਚੱਲ ਤੇਰਾ ਵੀ ਹੱਥ ਟੋਕਾ ਤੁਰਿਆ ਰਹੂਗਾ, ਤੇ ਚੱਲ ਧੀਆਂ ਵਾਲੀ ਆ, ਸੌ ਪੜਦਾ ਹੁੰਦਾ ਵਾ। ਤੇ ਚੰਗਾ ਮੈਂ ਜਾਂਦੀ ਆ, ਚੰਗਾ ਫੇਰ ਆਊਂਗੀ।
ਚੱਲ ਚੰਗਾ ਫਿਰ। ਆਹੋ ਮਨਾ, ਮਨਜੀਤ ਸਲਾਹ ਤੇ ਚੰਗੀ ਦੇ ਕੇ ਗਈ ਹੈ, ਮੈਂ ਤਾਂ ਕਦੇ ਇਹ ਸੋਚਿਆ ਵੀ ਨਹੀਂ। ਇਹ ਆ ਵੀ ਸਵਾਈ ਤੇ ਮੈਂ ਘਰ ਘਰ ਜਾ ਕੇ ਇਹਨੂੰ ਲਿਆ ਕੇ ਦਿੱਤੀ ਹੈ, ਚੱਲ ਹੁਣ ਮੈਂ ਤੋਂ ਪੈਸਾ ਮੰਗਿਆ ਕਰੂੰਗੀ, ਤੇ ਮੁੰਡੇ ਤੋਂ ਮੰਗਦੀ ਮੁੰਡਾ ਚਿੜਚਿੜ ਕਰਦਾ ਆ, ਤੇ ਚੱਲ ਨਾਲੇ ਮੇਰਾ ਹੱਥ ਠੋਕਾ ਇਹਦੇ ਕੋਲੋਂ ਬਣਿਆ ਰਹੂਗਾ ਪੈਸੇ ਮੰਗੂੰਗੀ ਤੇ। ਆਹੋ ਮਣਾ, ਇਸ ਤਰ੍ਹਾਂ ਹੀ ਕਰਦੀ ਆ, ਪੈਸੇ ਮੰਗ ਕੇ ਵੇਖਦੀ ਇਹਦੇ ਕੋਲੋਂ, ਤੇ ਚੱਲ ਜਿਹੜਾ ਮੈਂ ਦਸਾਂ ਪੰਜਾਂ ਦਾ ਲਾਉਂਦੀ ਆ ਮੈਂ ਟਾਂਕਾ, ਚੱਲ ਉਹ ਮੇਰਾ ਬਚੂਗਾ, ਤੇ ਇਹ ਤੋਂ ਮੰਗਦੀ ਆ ਪੈਸਾ, ਤੇ ਨਾਲੇ ਮੇਰੀ ਚੱਲ ਕੁੜੀ ਨੂੰ ਲੋੜ ਪਈ ਰਹਿੰਦੀ ਆ, ਤੇ ਕੁੜੀ ਨੂੰ ਚੱਲ ਮੈਂ ਪੈਸਾ ਧੇਲਾ ਦੇ ਦਿਆ ਕਰੂੰਗੀ। ਗੁਰਪ੍ਰੀਤ।
ਹਾਂਜੀ ਮੰਮੀ।
ਕਦੇ ਵਹੁਟੀ ਤੋਂ ਹਿਸਾਬ ਹੀ ਪੁੱਛਿਆ, ਇੰਨੀ ਸਵਾਈ ਆਉਂਦੀ ਪੈਸਾ ਧੇਲੇ ਦਾ?
ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ? ਮੇਰਾ ਹਿਸਾਬ ਪੁੱਛਣਾ ਬਣਦਾ, ਆਪਣੇ ਪੈਰਾਂ ਤੇ ਮਿਹਨਤ ਕਰਨ ਡਈ ਆ ਮੰਮੀ।
ਉਹਨੂੰ ਪੁੱਤ, ਤੇਰਾ ਵੀ ਹੱਕ ਬਣਦਾ ਆ, ਤੇਰੀ ਵਹੁਟੀ ਆ, ਤੂੰ ਵੀ ਹਿਸਾਬ ਕਿਤਾਬ ਤੋਂ ਪੁੱਛਿਆ ਕਰ, ਥੋੜੇ ਪੈਸੇ ਲੈ ਲਿਆ ਕਰ, ਤੂੰ ਵੀ ਖਰਚ ਲਿਆ ਕਰ।
ਮੰਮੀ ਚਲੋ ਜੇ ਉਹ ਮਿਹਨਤ ਕਰਨ ਡਈ ਆ ਨਾ ਤੇ ਚੰਗੀ ਗੱਲ ਕਹੋ ਸਗੋਂ, ਤੇ ਨਾਲੇ ਉਹ ਕੋਲ ਲੈਣੇ ਨਹੀਂ ਬਣਦੇ ਮੇਰੇ, ਉਹਨੂੰ ਦੇਣੇ ਬਣਦੇ ਆ।
ਨਹੀਂ ਪੁੱਤ, ਇਹ ਕਿਸ ਤਰ੍ਹਾਂ ਤੂੰ ਗੱਲ ਕਰਦਾ ਆ? ਚੱਲ ਸਾਂਝੇ ਖਾਤੇ 'ਚ ਕੰਮ ਹੋਣ ਡਿਆ ਸਾਰਾ ਹੀ, ਉਹ ਕਿਹੜਾ ਵੀ ਇਕੱਲੀ ਕਰਨ ਡਈ, ਆਪਾਂ ਵੀ ਨਾਲ ਕਰਨ ਡਏ।
ਮੰਮੀ, ਸਗੋਂ ਵਧੀਆ ਗੱਲ ਵਾ ਵੀ ਉਹ ਆਪਣੇ ਖਰਚੇ ਲੈ ਕੇ ਤੁਰੀ ਆ, ਸਾਨੂੰ ਉਹਨੂੰ ਦੇਣੇ ਨਹੀਂ ਪੈਂਦੇ।
ਚੱਲ ਪੁੱਤ, ਤੇਰੀ ਗੱਲ ਮੈਂ ਮੰਨਦੀ ਆ। ਵੇਲਾ ਸਵਾਈ ਵੀ ਹੁਣ ਕਿੰਨੀ ਆਉਣ ਡਈ ਆ, ਧੜਾ ਧੜਾ ਆਉਣ ਡਈ ਕਮਾਈ। ਦਿਨ ਰਾਤ ਇਹ ਕ- ਕਰਦੀ ਆ ਕੰਮ ਤੇ ਰਾਤ ਦੇ ਬਾਰਾਂ ਇੱਕ ਵਜੇ ਸਿੱਧਾ ਸਵਾਈ ਕਰਦੀ ਰਹਿੰਦੀ ਆ।
ਮੰਮੀ, ਠੀਕ ਆ, ਜੇ ਉਹ ਸਵਾਈ ਕਰਦੀ ਆ ਨਾ ਤੇ ਉਹ ਘਰ ਦਾ ਹੀ ਕੁਝ ਬਣਾਉਣ ਡਈ ਆ। ਚਲੋ ਜੇ ਉਹਨੇ ਮਿਹਨਤ ਕੀਤੀ ਸੀ ਤੇ ਉਹਨੇ ਮੋਟਰ ਵਾਲੀ ਮਸ਼ੀਨ ਲੈਣਤੀ ਆ ਤੇ ਹੁਣ ਉਹਨੂੰ ਥੋੜਾ ਸੌਖਾ ਹੋ ਗਿਆ ਵਾ। ਤੇ ਹੁਣ ਅਜੇ ਮੈਨੂੰ ਸ- ਸਾਮੀ ਡਈ ਸੀ ਕਹਿਣ ਵੀ ਆਪਾਂ ਨੇ ਮਤਲਬ ਹੋਰ ਮਿਹਨਤ ਕਰਕੇ ਨਾ ਤੇ ਵੱਡੀ ਮਸ਼ੀਨ ਲਿਆਉਣੀ ਆ, ਤੇ ਮਤਲਬ ਕੰਮ ਥੋੜਾ ਜ਼ਿਆਦਾ ਵਾ, ਇਹਨਾਂ ਥੋੜਾ ਘੱਟ ਨਿਕਲਦਾ ਵਾ, ਤੇ ਵੱਡੀ ਮਸ਼ੀਨ ਲਿਆਵਾਂਗੇ ਤੇ ਉਹਨਾਂ ਹੋਰ ਸੌਖਾ ਹੋ ਜਾਊਗਾ ਤੇ ਜਿਹੜੇ ਮਤਲਬ ਸੂਟ ਦਿਹਾੜੀ 'ਚ ਦੋ ਸੀਂਦੀ ਉਹ ਤਿੰਨ ਕੱਢ ਲਿਆ ਕਰੂਗੀ।
ਆਹੋ ਚੱਲ ਉਹ ਤੇ ਤੇਰੀ ਗੱਲ ਠੀਕ ਆ। ਚੱਲ ਪੈਸੇ ਵੀ ਬਥੇਰੇ ਆਉਂਦੇ ਆ, ਚੱਲ ਆਪਾਂ ਮਸ਼ੀਨਾਂ ਵੀ ਲੈ ਦੇਵਾਂਗੇ ਉਹਨੂੰ, ਇਹੋ ਜਿਹੀ ਗੱਲ ਕੋਈ ਨੀ ਗੀ।
ਚਲੋ ਮੰਮੀ, ਬਾਕੀ ਤੁਹਾਡੀ ਗੱਲ ਠੀਕ ਵਾ, ਕੋਈ ਗੱਲ ਨਹੀਂ, ਪੈਸੇ ਜਿਹੜੇ ਹੈਗੇ ਉਹ ਘਰੇ ਹੀ ਆ, ਠੀਕ ਆ, ਘਰੇ ਹੀ ਆਉਂਦੇ ਆ, ਟੈਨਸ਼ਨ ਨਾ ਲਓ ਤੁਸੀਂ।
ਚੱਲ ਠੀਕ ਆ। ਕਿਤਨਾ ਉਹਦੀ ਬੋਲੀ ਬੋਲਦਾ ਆ, ਇਹਨੇ ਨੀ ਪੈਸੇ ਲੈਣੇ, ਮੈਂ ਪੈਸੇ ਲੈ ਕੇ ਦੱਸੂਗੀ। ਮਨਜੀਤ ਦੀ ਸਲਾਹ ਕਦੋਂ ਕੰਮ ਆਊਗੀ, ਚੰਗੀ ਮੱਤ ਦੇਗੀ ਮਨ- ਮਨਜੀਤ। ਪੁੱਤ, ਸਵਾਈ ਸੂਈ ਫਿਰ ਵਾਹਵਾ ਆਂਦੀ, ਵਾਹਵਾ ਪੈਸੇ ਬਣਦੇ ਆ।
ਹਾਂਜੀ ਮੰਮੀ ਜੀ, ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਮਿਹਨਤ ਦੇ ਨਾਲ ਹੀ ਹੈ ਨਾ, ਮਿਹਨਤ ਕੀਤੀ ਹੈ ਤੇ ਵੇਖ ਲਓ ਕਿੰਨੇ ਪੈਸੇ ਆਏ ਕੋਲ, ਹਨਾ। ਤੇ ਨਾ ਮੰਮੀ ਜੀ, ਅੱਧੇ ਜੋੜੇ ਸੀ ਨਾ ਪੈਸੇ ਤੇ ਥੋੜੇ ਇਹਨਾਂ ਨੇ ਪਾਏ ਅੱਗੇ ਤੇ ਕੁਝ ਮੈਂ ਪਾਏ। ਅਸੀਂ ਨਾ ਮਸ਼ੀਨ ਲੈਣ ਦੀ ਮੋਟਰ ਤੇ ਲਾਉਣ ਵਾਸਤੇ, ਉਹਦੇ ਨਾਲ ਸੁੱਖ ਹੋ ਗਿਆ। ਉਹ ਮੈਂ ਮੰਮੀ ਪੈਸੇ ਵੇਖਣ ਦੀ ਸੀ ਬਸ।
ਅੱਛਾ, ਤੇ ਇਸ ਤਰ੍ਹਾਂ ਕਰ, ਥੋੜੇ ਜਿਹੇ ਪੈਸੇ ਮੈਨੂੰ ਚਾਹੀਦੇ, ਮੈਨੂੰ ਲੋੜ ਆ ਪੈਸਿਆਂ ਦੀ, ਦੇ ਦੇ ਥੋੜੇ ਜਿਹੇ ਪੈਸੇ।
ਪੈਸੇ ਮੰਮੀ ਜੀ?
ਹਾਂ।
ਪੈਸੇ ਤੇ ਮਸ਼ੀਨ ਲੈ ਕੇ ਆਉਣੀ ਸੀ, ਉਹ ਤਾਂ ਕਰਕੇ ਮੈਂ ਦਈ ਗਿਣ ਕੇ ਪੈਸੇ ਨਾ ਥੋੜੇ ਜਿਹੇ ਹੋਰ ਪੈਣੇ ਇਹਦੇ ਵਿੱਚ, ਤੇ ਕਹਿੰਦੇ ਸੀ ਮੈਂ ਅਰੇਂਜਮੈਂਟ ਉਹਨਾਂ ਕਰਕੇ ਤੇ ਪੈਸੇ ਤਾਂ ਮੈਂ ਗਿਣਦੀ ਪਈ ਸੀ।
ਨਹੀਂ ਚੱਲ ਇਸ ਤਰ੍ਹਾਂ ਕਰਕੇ ਮੈਨੂੰ ਦਸ ਕੁ ਹਜ਼ਾਰ ਰੁਪਇਆ ਦੇ ਦੇ ਤੇ ਗੁਰਪ੍ਰੀਤ ਤੈਨੂੰ ਦੇ ਦੂਗਾ, ਤੇ ਮੈਨੂੰ ਚਾਹੀਦੇ ਆ ਜ਼ਰੂਰੀ।
ਚਲ ਠੀਕ ਆ ਮੰਮੀ ਜੀ, ਮੈਂ ਪੰਜ ਕੁ ਹਜ਼ਾਰ ਮੈਂ ਲੈਣੀ ਰੱਖ ਤੇ ਬਾਕੀ ਤੁਸੀਂ ਲੈ ਲਵੋ। ਕੋਈ ਨੀ, ਬਾਕੀ ਮੈਂ ਲੈ ਲਾਂਗੀ ਇਹਨਾਂ ਕੋਲ।
ਆਹ ਆਹ ਤੇ ਫਿਰ ਚੱਲ ਉਹ ਤੋਂ ਲੈ ਲਵੀਂ।
ਆਹੋ, ਦਸ ਹਜ਼ਾਰ ਰੁਪਇਆ ਜੀ।
ਅੱਛਾ ਚੱਲ ਠੀਕ ਆ, ਤੂੰ ਗਿਣ ਕੇ ਦਿੱਤਾ ਤੇ।
ਕੀ ਗੱਲ, ਬੜਾ ਉਦਾਸ ਜਿਹਾ ਬੈਠੇ ਜੇ?
ਕੁਛ ਨਹੀਂ, ਵੈਸੇ।
ਮੈਂ ਤੁਹਾਨੂੰ ਦੱਸਣ ਆਇਆ ਸੀ ਵੀ ਆ ਮੈਂ ਪੈਸਿਆਂ ਦਾ ਅਰੇਂਜਮੈਂਟ ਕਰ ਲਿਆ ਵਾ, ਕੁਛ ਤੁਹਾਡੇ ਕੋਲ ਹੈਗੇ ਆ, ਉਹ ਪਾ ਕੇ ਮਸ਼ੀਨ ਲੈ ਆਉਂਦੇ ਆ ਜਿਹੜੀ ਤੁਸੀਂ ਕਹਿ ਰਹੇ ਅੱਗੇ।
ਨਹੀਂ, ਰਹਿਣ ਦਿਓ, ਮਸ਼ੀਨ ਨਹੀਂ ਲਿਆਉਣੀ।
ਕਿਉਂ, ਕੀ ਗੱਲ ਹੋ ਗਈ ਆ?
ਕੁਛ ਨਹੀਂ, ਪੈਸੇ ਤੇ ਮੰਮੀ ਜੀ ਲੈ ਗਏ ਆ। ਹੁਣ ਫੇਰ ਕਹਿੰਦੇ ਸੀ ਮੈਨੂੰ ਲੋੜ ਆ, ਤੇ ਪੈਸੇ ਤੇ ਮੰਮੀ ਲੈ ਗਏ ਆ। ਕੋਈ ਨਹੀਂ, ਫੇਰ ਜੋੜ ਕੇ ਫੇਰ ਲੈ ਆਵਾਂਗੇ।
ਪੈਸੇ ਪੈਸੇ ਮੰਮੀ ਲੈ ਗਏ ਆ?
ਹਾਂਜੀ।
ਮੰਮੀ ਨੇ ਤਾਂ ਅੱਗੇ ਵੀ ਇੱਕ ਦੋ ਵਾਰੀ ਲਏ ਤੁਹਾਡੇ ਕੋਲ ਤੇ ਮੇਰੇ ਕੋਲ ਵੀ ਲਏ ਆ ਪੈਸੇ। ਤੇ ਇੰਨੇ ਪੈਸਿਆਂ ਦਾ ਕੀ ਕਰਦੇ ਮੰਮੀ?
ਮੈਨੂੰ ਨਹੀਂ ਜੀ ਪਤਾ ਮੰਮੀ ਕੀ ਕਰਨ ਦੇ ਆ। ਮੈਂ ਤੇ ਇੱਕ ਦੋ ਵਾਰੀ ਕਿਹਾ ਵੀ ਸੀ, ਪਰ ਉਹ ਨਹੀਂ ਕਿਸੇ ਦੀ ਸੁਣਦੇ। ਹੁਣ ਫੇਰ ਮੈਨੂੰ ਕਹਿੰਦੇ ਸੀ ਕਿ ਮੈਨੂੰ ਪੈਸਿਆਂ ਦੀ ਲੋੜ ਆ, ਤੇ ਮੰਮੀ ਜੀ ਲੈ ਗਏ ਮੇਰੇ ਕੋਲ।
ਲੈ ਗਏ ਆ ਪੈਸੇ। ਚਲੋ ਕੋਈ ਗੱਲ ਨਹੀਂ, ਤੁਸੀਂ ਉਦਾਸ ਨਾ ਹੋ, ਮੈਂ ਕਰਦਾ ਹੱਲ ਕੁਝ। ਹੈਂ, ਆਹ ਲਓ ਪੈਸੇ ਤੁਸੀਂ ਰੱਖੋ ਤੇ ਸਵੇਰੇ ਤਿਆਰ ਰਹੋ, ਆਪਾਂ ਮਸ਼ੀਨ ਲੈ ਕੇ ਆਵਾਂਗੇ, ਠੀਕ ਆ? ਟੈਨਸ਼ਨ ਨਹੀਂ ਲੈਣੀ, ਠੀਕ ਆ? ਮੈਂ ਕਰਦਾ ਕੁਝ। ਮੰਮੀ ਬੈਠੇ ਜੇ?
ਹਾਂ, ਬੈਠੀ ਆ।
ਮੰਮੀ, ਉਹ ਭੈਣ ਦਾ ਫੋਨ ਆਇਆ ਸੀ।
ਹਾਂ। ਕੀ ਆਂਦੀ?
ਉਹ ਕਹਿਣ ਡਈ ਥੋੜੇ ਜਿਹੇ ਪੈਸੇ ਚਾਹੀਦੇ ਤੇ ਮੈਨੂੰ ਪੈਸੇ ਦਿਓ।
ਹੈਂ, ਉਹਦੇ ਅੱਗੇ ਮੈਥੋਂ ਪੈਸੇ ਮੰਗਦੀ, ਉਹ ਤੈਨੂੰ ਨੀ ਪੈਸਿਆਂ ਵੱਲੋਂ ਆਖਿਆ। ਉਹਨੇ ਪੈਸੇ ਲੈਣੇ, ਉਹ ਮੈਨੂੰ ਫੋਨ ਕਰਦੀ ਆ। ਉਹਨੇ ਤੈਨੂੰ ਫੋਨ ਕਿਉਂ ਕੀਤਾ ਉਹਨੇ?
ਉਹ ਮੰਮੀ, ਮੈਨੂੰ ਪਤਾ ਵਾ ਕਿ ਤੁਹਾਨੂੰ ਹੀ ਫੋਨ ਕਰਦੇ ਹੁੰਦੇ ਆ ਭੈਣ, ਪਰ ਪਤਾ ਗੱਲ ਕੀ ਵਿਚਲੀ, ਭੈਣ ਆਂਦੀ ਵੀ ਮੰਮੀ ਕੋਲ ਮੈਂ ਅੱਗੇ ਵੀ ਦੋ ਤਿੰਨ ਵਾਰੀ ਲਏ ਆ ਪੈਸੇ, ਤੇ ਕਹਿੰਦੀ ਹੁਣ ਮੈਨੂੰ ਸੰਗ ਆਉਂਦੀ ਆ ਮੰਮੀ ਨੂੰ ਕਹਿਣ ਲੱਗੇ, ਤੇ ਕਹਿੰਦੀ ਵੀ ਤੂੰ ਵੀਰ ਦੇ ਦੇ ਤੇ ਮੈਂ ਤੁਹਾਨੂੰ ਦੇ ਦੂੰਗੀ, ਤੇ ਤਾਂ ਕਰਕੇ ਉਹਨੇ ਮੈਨੂੰ ਫੋਨ ਕੀਤਾ, ਤਾਂ ਤੁਹਾਨੂੰ ਨਹੀਂ ਕੀਤਾ ਉਹਨਾਂ ਨੇ।
ਅੱਛਾ।
ਤੇ ਨਾਲੇ ਮੰਮੀ ਆਪਾਂ ਨਹੀਂ ਦੇਣੇ ਭੈਣ ਨੂੰ ਤੇ ਕਿੰਨੇ ਦੇਣੇ ਪੈਸੇ?
ਆਹੋ ਤੇ ਹੈ ਹੀ, ਧੀਆਂ ਭੈਣਾਂ ਨੂੰ ਆਪ ਹੀ ਦੇਣੇ ਹੁੰਦੇ ਆ, ਕੋਈ ਬਗਾਨੇ ਥੋੜਾ ਦੇਣੇ।
ਹਾਂ,
ਚੱਲ ਅੱਛਾ ਬਹਿ ਤੇ ਮੈਂ ਲਿਆਉਣੀ ਆ ਪੈਸੇ।
ਆ ਤੁਸੀਂ ਲੈ ਕੇ ਆਓ ਜਾ।
ਹਾਂ, ਮੈਂ ਲਿਆਉਣੀ ਆ ਪੈਸੇ। ਲੈ ਫੜ ਪੁੱਤ ਪੈਸੇ। ਜੇ ਧੀ ਭੈਣ ਦੀ ਲੋੜ ਆਪਾਂ ਨੇ ਪੂਰੀ ਕੀਤੀ ਤਾਂ ਹੋਰ ਕਿਹਨੇ ਪੂਰੀ ਕਰਨੀ? ਪੈਸੇ ਦੌੜ ਕੇ ਤੇ ਜਾ ਦੇਖ ਕੇ ਆ, ਪਤਾ ਨੀ ਕਿੰਨੀ ਕੁ ਉਹਨੂੰ ਲੋੜ ਹੋਣੀ ਆ ਪੈਸਿਆਂ ਦੀ।
ਸੋਨੀਆ,
ਹਾਂਜੀ।
ਆ ਲਓ ਪੈਸਿਆਂ ਦਾ ਅਰੇਂਜਮੈਂਟ ਹੋ ਗਿਆ ਵਾ, ਆ ਲਓ ਫੜੋ ਪੈਸੇ ਤੇ ਆਪਾਂ ਸਵੇਰੇ ਮਸ਼ੀਨ ਲੈਣ ਜਾਣਾ ਵਾ।
ਹੈਂ ਗੁਰਪ੍ਰੀਤ, ਆ ਕੀ ਤੂੰ ਕੀਤਾ? ਐਡਾ ਮੈਂ ਨਾਲ ਝੂਠ ਮਾਰਿਆ ਤੂੰ। ਜੇ ਪੈਸਾ ਲੈਣਾ ਉਹ ਤਾਂ ਆਖ ਦਿੰਦਾ ਤੂੰ।
ਮੰਮੀ, ਜੋ ਮੈਂ ਕੀਤਾ ਵਾ ਨਾ ਸਹੀ ਕੀਤਾ, ਮੈਨੂੰ ਪਤਾ ਵਾ। ਨਾਲੇ ਇਹ ਪੈਸਿਆਂ ਦੀ ਲੋੜ ਮਤਲਬ ਜ਼ਿਆਦਾ ਜਿਹੜੀ ਆ ਇਸ ਟਾਈਮ ਸੋਨੀਆ ਨੂੰ ਆ, ਨਾ ਕਿ ਭੈਣ ਨੂੰ, ਕਿਉਂਕਿ ਭੈਣ ਨੇ ਸਾਡੇ ਕੋਲ ਪਹਿਲਾਂ ਵੀ ਦੋ ਤਿੰਨ ਵਾਰੀ ਪੈਸੇ ਲਏ ਆ, ਤੇ ਉਹਦੇ ਨਾਲੋਂ ਵੱਧ ਲੋੜ ਆ ਇਸ ਟਾਈਮ ਸੋਨੀਆ ਨੂੰ ਆ, ਕਿਉਂਕਿ ਇਹਨੇ ਵੱਡੀ ਮਸ਼ੀਨ ਲੈ ਕੇ ਆਉਣੀ ਆ। ਜੇ ਅਸੀਂ ਵੱਡੀ ਮਸ਼ੀਨ ਲੈ ਕੇ ਆਵਾਂਗੇ ਤੇ ਫੇਰ ਹੀ ਇਹ ਬਿਜ਼ਨਸ ਜਿਹੜਾ ਵੱਡਾ ਹੋਊਗਾ।
ਹਾਂਜੀ ਮੰਮੀ ਜੀ, ਇਹ ਗੱਲ ਸਹੀ ਕਹਿੰਦੇ ਨੇ। ਹੁਣ ਕਾਰੋਬਾਰ ਸਾਡਾ ਬਹੁਤ ਜ਼ਿਆਦਾ ਵੱਧਦਾ ਪਿਆ ਵਾ, ਨਾਲੇ ਹੁਣ ਸਾਨੂੰ ਬਹੁਤ ਜ਼ਿਆਦਾ ਸੂਟ ਆਉਂਦੇ ਨੇ। ਇਸ ਕਰਕੇ ਮਸ਼ੀਨ ਵੱਡੀ ਹੋਊਗੀ ਤੇ ਛੇਤੀ ਕੰਮ ਹੋ ਜਾਊਗਾ, ਨਹੀਂ ਤੇ ਤੁਹਾਨੂੰ ਪਤਾ ਕਸਟਮਰ ਤੇ ਕੋਈ ਨਹੀਂ ਕਰਦਾ ਦੇਰੀ। ਇਸ ਕਰਕੇ ਮੰਮੀ ਜੀ ਬਹੁਤ ਲੋੜ ਸੀ ਤੇ ਮੈਂ ਤਾਂ ਕਰਕੇ ਤੁਹਾਨੂੰ ਮਨਾ ਨਹੀਂ ਕੀਤਾ।
ਇਹ ਕਰਕੇ ਮੰਮੀ ਮੈਨੂੰ ਕਹਿਣਾ ਕਿ ਪਿਆ ਵੀ ਭੈਣ ਨੇ ਪੈਸੇ ਮੰਗੇ ਆ, ਕਿਉਂਕਿ ਤੁਸੀਂ ਸੋਨੀਆ ਕੋਲ ਪੈਸੇ ਲੈਣ ਤੇ ਇਹਨੇ ਜੋੜ ਕੇ ਰੱਖੇ ਸੀ ਵੀ ਮਸ਼ੀਨ ਲੈ ਕੇ ਆਉਣੀ ਆ। ਹਾਲਾਂਕਿ ਤੁਹਾਨੂੰ ਲੋੜ ਵੀ ਨਹੀਂ ਪੈਸਿਆਂ ਦੀ ਤੇ ਤੁਸੀਂ ਬਿਨਾਂ ਵਜ੍ਹਾ ਪੈਸੇ ਲੈ ਕੇ ਤਾਂ ਆਪਣੇ ਕੋਲ ਰੱਖੇ ਸੀ। ਇਹ ਕਰਕੇ ਮੈਨੂੰ ਇਹ ਸਭ ਕਰਨਾ ਪਿਆ।
ਉਹ ਮੰਮੀ ਜੀ, ਜੇ ਮੈਂ ਪੈਸੇ ਦੇਈ ਨਾ ਕਮਾਣ ਤੇ ਮੈਂ ਘਰ ਵਾਸਤੇ ਦੇਈ ਕਰਨਾ ਕਿ ਤਾਂ ਜੋ ਸਾਡਾ ਕਾਰੋਬਾਰ ਵੱਡਾ ਹੋ ਸਕੇ, ਤਾਂ ਕਿ ਮੈਂ ਪੈਸੇ ਕਿਤੇ ਪਿੱਛੇ ਨਹੀਂ ਦੇਣ ਦੀ ਮੰਮੀ ਜੀ।
ਮੰਮੀ, ਸੋਨੀਆ ਠੀਕ ਕਹਿਣ ਡਈ ਆ, ਇਹਨੇ ਕੋਈ ਪੈਸੇ ਪਿੱਛੇ ਨਹੀਂ ਖੜਨੇ, ਘਰ ਵਾਸਤੇ ਹੀ ਕਰਨ ਡਈ ਆ।
ਆਹੋ ਪੁੱਤ, ਇਹ ਗੱਲ ਤਾਂ ਮੈਂ ਸੋਚੀ ਨੀ। ਚੱਲ ਹੁਣ ਮੈਨੂੰ ਇੰਨੀ ਗੱਲ ਆ ਕੇ ਮੈਨੂੰ ਸ਼ਰਮਿੰਦਿਆ ਨਾ ਕਰੋ। ਚਲੋ ਜੋ ਗਲਤੀ ਮੇਰੇ ਤੋਂ ਹੋ ਗਈ, ਮੈਨੂੰ ਮਾਫ ਕਰੋ।
ਚਲੋ
ਗਾਂਹ ਤੋਂ ਇਹੋ ਜਿਹਾ ਕੰਮ ਨਾ ਕਰਾਂਗੇ, ਰਲ ਮਿਲ ਕੇ ਸਾਰੇ ਰਵਾਂਗੇ ਤੇ ਰਲ ਮਿਲ ਕੇ ਕੰਮ ਚਲਾਵਾਂਗੇ ਆਪਾਂ।
ਹਾਂਜੀ ਮੰਮੀ ਜੀ, ਮੈਂ ਚਾਹੁੰਦੀ ਆ ਕਿ ਕਮਾਈ ਸਾਰੇ ਰਲ ਕੇ ਇੱਕੋ ਥਾਂ ਹੋਵੇ ਤੇ ਸਾਡੇ ਘਰ ਦਾ ਵੀ ਕੁਝ ਬਣੇ, ਠੀਕ ਹੈ ਨਾ? ਜਿੰਨਾ ਹੱਕ ਪੈਸਿਆਂ ਤੇ ਮੇਰਾ ਤੇ ਇਹਨਾਂ ਦਾ ਨਾ, ਉਸ ਤੋਂ ਵੱਧ ਹੱਕ ਤੁਹਾਡਾ ਵਾ ਕਿ ਤੁਸੀਂ ਵੱਡੇ ਹੋ ਘਰ ਦੇ ਵਿੱਚੋਂ।
ਚਲੋ ਪੁੱਤ, ਜਿਹੜੀ ਮੇਰੇ ਤੋਂ ਗਲਤੀ ਹੋ ਗਈ ਆ, ਘੜੀ ਘੜੀ ਮੈਨੂੰ ਆਖ ਕੇ ਸ਼ਰਮਿੰਦਿਆ ਨਾ ਕਰੋ ਮੈਨੂੰ ਹੁਣ।
ਮੰਮੀ ਜੀ, ਗੱਲ ਸ਼ਰਮਿੰਦਿਆਂ ਹੋਣ ਦੀ ਨੀ ਗੀ, ਗੱਲ ਹੈਗੀ ਆ ਮਤਲਬ ਵੀ ਆਪਾਂ ਘਰ ਵਿੱਚ ਨਾ ਇਕੱਠੇ ਚੱਲੀਏ, ਰਲ ਮਿਲ ਕੇ ਚੱਲੀਏ ਤੇ ਆਪਣੇ ਘਰ ਨੂੰ ਬਣਾਈਏ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਕਰੀਏ।
ਆਹੋ ਚੱਲ ਗੱਲ ਤੁਹਾਡੀ ਸਹੀ ਆ। ਚੱਲ ਹੁਣ ਆਪਾਂ ਗਾਂਹ ਇਸ ਤਰ੍ਹਾਂ ਰਲ ਮਿਲ ਕੇ ਚੱਲਾਂਗੇ ਤੇ ਰਲ ਮਿਲ ਕੇ ਕੰਮ ਕਰਾਂਗੇ ਤੇ ਰਲ ਮਿਲ ਕੇ ਹੀ ਰਵਾਂਗੇ ਆਪਾਂ।
ਹਾਂਜੀ ਮੰਮੀ ਜੀ, ਜਦੋਂ ਪੈਸਿਆਂ ਦੀ ਲੋੜ ਹੋਏਗੀ ਤੇ ਤੁਸੀਂ ਸਾਨੂੰ ਖਰਚੇ ਨੂੰ ਦਿਆ ਵੀ ਕਰੋ।
ਇਹ ਪੈਸਿਆਂ ਤੇ ਸਾਡੇ ਨਾਲੋਂ ਵੱਧ ਹੱਕ ਤੁਹਾਡਾ ਹੀ ਆ, ਕਿਉਂਕਿ
ਕੋਈ ਗੱਲ
ਤੇ ਤੁਹਾਡਾ ਹੱਕ।
ਤੁਸੀਂ ਵੱਡੇ ਹੋ।
ਹਾਂਜੀ।
ਇਹ ਇਸ ਕਰਕੇ ਅਸੀਂ ਕਹਿ ਰਹੇ ਵੀ ਜੋ ਮਤਲਬ ਹੁੰਦੀ ਆ ਲੋੜ ਅਨੁਸਾਰ, ਉਸ ਹਿਸਾਬ ਨਾਲ ਹੀ ਚੱਲੀਏ, ਠੀਕ ਆ ਨਾ?
ਹਾਂ ਠੀਕ ਆ।
ਹਾਂ।
ਤੇ ਚਲੋ ਕੋਈ ਨੀ, ਲੋੜ ਤੁਹਾਨੂੰ ਹੈ ਤੇ ਲੋੜ ਮੈਨੂੰ ਵੀ ਆ। ਚਲੋ ਆਪਾਂ ਰਲ ਮਿਲ ਕੇ ਹੀ ਰਵਾਂਗੇ ਤੇ ਰਲ ਮਿਲ ਕੇ ਖਰਚਾਂਗੇ ਤੇ ਰਲ ਮਿਲ ਕੇ ਕੰਮ ਕਰਾਂਗੇ ਸਾਰਾ।